ਤੁਹਾਨੂੰ ਇੰਨਾ ਖਿਆਲ ਕਿਵੇਂ ਆਇਆ ਵੀ ਆਪਾਂ ਯਾਰ ਇੱਕ ਖੇਤ ਮਕਾਨ ਬਣਾਉਣਾ ਹੈ, ਉਹਦੇ 'ਚ ਆਪਾਂ ਸੋਹਣੇ ਸੋਹਣੇ ਪੌਦੇ ਵੀ ਲਾਉਣੇ ਆ, ਸੋਹਣਾ ਸੋਹਣਾ ਮਤਲਬ ਇਸ ਤਰ੍ਹਾਂ ਵੀ ਬਾਹਲੀ ਗੱਲ ਕੀ ਛੱਡੋ, ਤੁਸੀਂ ਪੂਲ ਵੀ ਆਪਣੇ ਖੇਤ 'ਚ ਬਣਾ ਰੱਖਿਆ।
ਹੂੰ ਉਹਦੇ 'ਚ ਜੀ ਗੱਲ ਇਹ ਹੈ ਵੀ ਜਿਹੜੀ ਐਨਵਾਇਰਮੈਂਟ ਹੈ, ਜਿਹੜੀ ਕੁਦਰਤ ਹੈ, ਆਪਾਂ ਕੁਦਰਤ ਨੇ ਬਣਾਏ ਆ, ਚਾਹੇ ਬੰਦਾ ਹੈ, ਚਾਹੇ ਪੰਛੀ ਹੈ, ਪਸ਼ੂ ਹੈ ਜਾਂ ਦਰਖਤ ਨੇ, ਕੁਝ ਵੀ ਹੈ।
ਹੂੰ ਹੂੰ ਸਹੀ ਗੱਲ ਹੈ। ਹੂੰ
ਕੁਦਰਤ ਨੂੰ ਜੇ ਆਪਾਂ ਪਿਆਰ ਕਰਾਂਗੇ, ਕਿਉਂਕਿ ਉਹਨੂੰ ਜਾਣਨਾ ਜ਼ਰੂਰੀ ਹੈ।
ਜੀ।
ਜੇ ਆਪਾਂ ਕੁਦਰਤ ਨੂੰ ਸੁਹਾਣਾ ਬਣਾਵਾਂਗੇ ਤਾਂ ਤੁਹਾਨੂੰ ਤੁਹਾਡਾ ਮਨ ਆਪੇ ਖੁਸ਼ ਹੋਊਗਾ ਨਾ।
ਹੂੰ
ਮੈਨੂੰ ਸ਼ੁਰੂ ਤੋਂ ਹੀ ਹੈ ਵੀ ਪੌਦਿਆਂ ਨਾਲ ਮੈਨੂੰ ਮੇਰੀ ਸਾਂਝ ਹੈ, ਜਾਣੀ ਕਿ ਆਪਾਂ ਜੇ ਕੋਈ ਪੌਦਾ ਲਾਵਾਂਗੇ, ਉਹ ਆਪਾਂ ਨੂੰ ਛਾਂ ਵੀ ਦੇਊਗਾ, ਆਪਾਂ ਨੂੰ ਸੋਹਣਾ ਵੀ ਲੱਗੂਗਾ ਔਰ ਖਾਣ ਨੂੰ ਆਪਾਂ ਨੂੰ ਫਲ ਵੀ ਦੇਊਗਾ।
ਹੂੰ ਹੂੰ ਹੂੰ
ਤਾਂ ਇਸ ਕਰਕੇ ਦੇਖੋ, ਜੇ ਕੁਦਰਤ ਦੇ ਤੌਰ ਤੇ ਆਪਾਂ ਚੱਲਾਂਗੇ ਤਾਂ ਤਕਰੀਬਨ ਸਾਰੇ ਲੋਕਾਂ ਨੂੰ ਚੱਲਣਾ ਚਾਹੀਦਾ, ਦਰਖਤ ਲਾਉਣੇ ਚਾਹੀਦੇ ਆ।
ਹੂੰ ਹੂੰ ਹੂੰ
ਤੇ ਜੇ ਆਪਾਂ ਉਹਦੇ ਨਾਲ ਆਪਾਂ ਐਗਰੀ ਹੋ ਕੇ ਚੱਲਾਂਗੇ ਤਾਂ ਕੁਦਰਤ ਤੁਹਾਨੂੰ ਬਹੁਤ ਕੁਝ ਦੇਊ, ਆਨੰਦ ਆਊ ਤੁਹਾਨੂੰ।
ਸਹੀ ਗੱਲ ਹੈ ਜੀ।
ਅਗਰ ਆਪਾਂ ਕੁਦਰਤ ਨੂੰ, ਨੇਚਰ ਨੂੰ ਖਰਾਬ ਕਰਦੇ ਹਾਂ ਤਾਂ ਫਿਰ ਆਪਾਂ ਨੂੰ ਪਤਾ ਹੀ ਹੈ ਵੀ ਅੱਗੇ ਕੀ ਭੁਚਾਲ, ਹੜ੍ਹ ਜਾਂ ਕੁਝ ਵੀ ਆਉਂਦਾ, ਉਹ ਕੁਦਰਤੀ ਆਫਤ ਆਉਣੀ ਆਉਣੀ ਹੈ।
ਹੂੰ ਹੂੰ।